ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। ਇਸ ਵੇਲੇ ਦੀ ਜੋ ਖਬਰ ਹੈ, ਖਬਰ ਕੀ ਝਟਕਾ ਕਹਿ ਸਕਦੇ ਹਾਂ, Hema Malini, ਬਾਲੀਵੁੱਡ ਅਦਾਕਾਰਾ Hema Malini ਤੇ ਪੋਲੀਟੀਸ਼ੀਅਨ ਬੀਜੇਪੀ ਦੇ ਵਿੱਚ ਨੇ Hema Malini, ਇਹਨਾਂ ਨੂੰ ਹਰ ਕੋਈ ਜਾਣਦਾ ਹੈ। ਤਾਂ Hema Malini ਦੇ ਨਾਲ ਜੁੜੀ ਹੋਈ ਇਹ ਖਬਰ ਹੈ ਕਿ Hema Malini ਦੇ ਵੱਲੋਂ ਦੂਜਾ ਵਿਆਹ ਕਰਵਾਇਆ ਗਿਆ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, Hema Malini ਦੇ ਵੱਲੋਂ ਦੂਜਾ ਵਿਆਹ ਕਰਵਾਇਆ ਗਿਆ। ਚੁਤਾਲੀ ਸਾਲ ਬਾਅਦ Hema Malini ਦੇ ਵੱਲੋਂ ਅਜਿਹਾ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਜਿਸ ਨੇ ਵੀ ਸੁਣਿਆ ਇੱਕ ਪਲ ਦੇ ਲਈ ਤਾਂ ਹਰ ਕੋਈ ਹੈਰਾਨ ਹੋ ਗਿਆ। ਜਿੱਦਾਂ ਹੀ ਇਹ ਜੋ ਅਪਡੇਟ ਆਈ ਤਾਂ ਦੇਖਣ ਵਾਲੇ ਸਾਰੇ ਹੈਰਾਨ ਹੋ ਗਏ ਕਿ ਹੁਣ ਇਸ ਵੇਲੇ Hema Malini ਨੂੰ ਕੀ ਹੋ ਗਿਆ, Hema Malini ਨੇ ਦੂਸਰਾ ਵਿਆਹ ਆਖਰ ਕਿਉਂ ਕਰਵਾ ਲਿਆ। ਤਾਂ ਇਸ ਦੇ ਪਿੱਛੇ ਦੀ ਸੱਚਾਈ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦੱਸ ਦਈਏ ਕਿ Hema Malini ਦੇ ਵੱਲੋਂ ਚੁਤਾਲੀ ਸਾਲ ਬਾਅਦ ਦੂਜਾ ਵਿਆਹ ਕਰਵਾਇਆ ਗਿਆ ਤੇ ਦੂਜਾ ਵਿਆਹ Hema Malini ਦੇ ਵੱਲੋਂ ਕਰਵਾਇਆ ਗਿਆ ਹੈ ਆਪਣੀ ਚੁਤਾਲੀਵੀਂ ਐਨੀਵਰਸਰੀ ਤੇ। ਜੀ ਹਾਂ, Dharmendra ਦੇ ਨਾਲ ਹੀ Hema Malini ਨੇ ਦੂਜਾ ਵਿਆਹ ਕਰਵਾਇਆ। Dharmendra ਤੇ Hema Malini ਨੇ ਆਪਣੇ ਵਿਆਹ ਦੀ ਸਾਲਗਿਰਾ ਮੌਕੇ ਆਪਣੀ ਬੇਟੀ ਈਸ਼ਾ ਦਿਓਲ ਦੇ ਘਰ ਇਹ ਜੋ ਛੋਟੀ ਜਿਹੀ ਸੈਰਾਮਨੀ ਮਨਾਈ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਸੋਸ਼ਲ ਮੀਡੀਆ ਤੇ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਵੀ ਨੇ ਤਾਂ ਲੋਕ ਪਸੰਦ ਵੀ ਕਰ ਰਹੇ ਨੇ। ਇਹਨਾਂ ਤਸਵੀਰਾਂ ਦੇ ਵਿੱਚ Hema Malini ਨੇ ਪਿੰਕ ਕਲਰ ਦੀ ਸਾੜੀ ਪਾਈ ਹੈ, ਲਾਲ ਬਿੰਦੀ ਤੇ ਮਾਂਗ ਦੇ ਵਿੱਚ ਸੰਦੂਰ ਲਗਾਇਆ ਹੋਇਆ, ਬੇਹੱਦ ਖੂਬਸੂਰਤ ਅੱਜ ਦੇ ਸਮੇਂ 'ਚ ਵੀ Hema Malini ਨਜ਼ਰ ਆ ਰਹੀ ਹੈ। ਉੱਥੇ ਹੀ Dharmendra ਨੇ ਪੀਚ ਕਲਰ ਦੀ ਸ਼ਰਟ ਪਾਈ ਹੋਈ ਹੈ। ਸਾਲਗਿਰਾ ਦੇ ਜਸ਼ਨ ਦੇ ਮੌਕੇ ਤੇ ਦੋਵਾਂ ਦੀ ਜੋ ਸਮਾਈਲ ਹੈ ਉਹੀ ਦੱਸ ਰਹੀ ਹੈ ਕਿ ਉਹ ਅੱਜ ਵੀ ਕਿੰਨੇ ਜ਼ਿਆਦਾ ਖੁਸ਼ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ Hema Malini ਤੇ Dharmendra ਨੇ ਵਿਆਹ ਦੀ ਸਾਲਗਿਰਾ ਦੇ ਮੌਕੇ ਤੇ ਇੱਕ ਦੂਸਰੇ ਨੂੰ ਜੈਮਾਲਾ ਪਾਉਂਦੇ ਹੋਏ ਤਸਵੀਰਾਂ ਖਿਚਵਾਈਆਂ ਨੇ। ਜੈਮਾਲਾ ਪਾਈ ਗਈ ਹੈ ਦੋਵਾਂ ਦੇ ਵੱਲੋਂ। ਤਾਂ ਲਾਲ ਫੁੱਲਾਂ ਦੇ ਨਾਲ ਬਣੀ ਹੋਈ ਇਸ ਵੱਡੀ ਜਿਹੀ ਜੈਮਾਲਾ ਦੇ ਵਿੱਚ ਦੋਵਾਂ ਨੇ ਚੁਤਾਲੀ ਸਾਲ ਬਾਅਦ ਵੀ ਇੱਕ ਦੂਸਰੇ ਦੇ ਨਾਲ ਜੋ ਤਸਵੀਰ ਖਿਚਾਈ ਹੈ, ਦੋਵੇਂ ਬਹੁਤ ਚੰਗੇ ਲੱਗ ਰਹੇ ਨੇ, ਬਹੁਤ ਸੋਹਣੇ ਲੱਗ ਰਹੇ ਨੇ ਇਕੱਠੇ। ਇਹ ਜੋੜੀ ਵੈਸੇ ਵੀ ਕਾਫੀ ਜ਼ਿਆਦਾ ਫੇਮਸ ਰਹੀ ਹੈ ਤਾਂ ਹੁਣ ਵੀ ਇਹਨਾਂ ਤਸਵੀਰਾਂ ਦੇ ਵਿੱਚ ਦੋਵੇਂ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗ ਰਹੇ ਨੇ। ਇਹਨਾਂ ਤਸਵੀਰਾਂ ਨੂੰ ਦੇਖ ਕੇ ਅਜਿਹਾ ਲੱਗ ਰਿਹਾ ਕਿ ਇਸ ਕਪਲ ਨੇ ਇੱਕ ਵਾਰ ਫਿਰ ਤੋਂ ਵਿਆਹ ਕਰਵਾ ਲਿਆ। ਫੈਨਸ ਦਾ ਕਹਿਣਾ ਹੈ ਕਿ Dharmendra ਅਤੇ Hema Malini ਦੇ ਵਿਆਹ ਨੂੰ ਪੂਰੇ ਚੁਤਾਲੀ ਸਾਲ ਹੋ ਚੁੱਕੇ ਨੇ, ਪਰ ਇਸ ਹਿੱਟ ਜੋੜੀ ਦੇ ਵਿੱਚ ਪਿਆਰ ਅੱਜ ਵੀ ਬਰਕਰਾਰ ਹੈ। ਹੇਮਾ ਨੇ ਤਸਵੀਰਾਂ ਸ਼ੇਅਰ ਕਰਦੇ ਹੋਏ ਲਿਖਿਆ ਕਿ ਅੱਜ ਘਰ ਤੇ ਲਈਆਂ ਗਈਆਂ ਇਹ ਤਸਵੀਰਾਂ। ਸਾਲਗਿਰਾ ਦੇ ਮੌਕੇ ਤੇ ਈਸ਼ਾ ਦਿਓਲ ਨੇ ਵੀ ਆਪਣੇ ਮਾਤਾ-ਪਿਤਾ ਦੇ ਨਾਲ ਤਸਵੀਰਾਂ ਕਲਿੱਕ ਕਰਵਾਈਆਂ, ਆਪਣੇ ਮਾਤਾ-ਪਿਤਾ ਦੇ ਨਾਲ ਹੀ ਨਜ਼ਰ ਆਈ ਈਸ਼ਾ। ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਸ ਖਾਸ ਮੌਕੇ ਤੇ ਸਨੀ ਦਿਓਲ ਤੇ ਬੌਬੀ ਦਿਓਲ ਸ਼ਾਮਿਲ ਨਹੀਂ ਹੋਏ, ਇਹ ਦੋਵੇਂ ਗਾਇਬ ਰਹੇ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਚਰਚਾ ਵੀ ਹੋਈ ਹੈ। ਦੱਸ ਦਈਏ ਕਿ Hema Malini ਤੇ Dharmendra ਦਾ ਦੂਸਰਾ ਵਿਆਹ, ਉਹਨਾਂ ਦੀ ਪਹਿਲੀ ਪਤਨੀ ਦਾ ਨਾਮ ਪ੍ਰਕਾਸ਼ ਕੌਰ ਹੈ। ਐਕਟਰ ਨੇ ਆਪਣਾ ਧਰਮ ਬਦਲਵਾ ਕੇ Hema Malini ਦੇ ਨਾਲ ਵਿਆਹ ਕੀਤਾ ਸੀ, ਪਰ ਇਸ ਦੇ ਬਾਵਜੂਦ Dharmendra ਅਤੇ Hema Malini ਇਕੱਠਿਆਂ ਨਹੀਂ ਰਹਿੰਦੇ। ਦੱਸ ਦਈਏ ਕਿ Hema Malini Dharmendra ਦੀਆਂ ਦੋਵੇਂ ਬੇਟੀਆਂ, ਜਿਨ੍ਹਾਂ ਦਾ ਨਾਮ ਈਸ਼ਾ ਦਿਓਲ ਤੇ ਅਹਾਨਾ ਦਿਓਲ ਹੈ, ਉਹਨਾਂ ਦੇ ਨਾਲ ਰਹਿੰਦੇ ਆ। ਤਾਂ ਫਿਲਹਾਲ ਜੋ ਹੈ ਤਸਵੀਰਾਂ ਦੇ ਵਿੱਚ ਈਸ਼ਾ ਦਿਓਲ ਆਪਣੇ ਮਾਤਾ-ਪਿਤਾ ਦੇ ਨਾਲ ਨਜ਼ਰ ਆ ਰਹੀ ਹੈ, ਪਰ ਉੱਥੇ ਹੀ ਸਨੀ ਦਿਓਲ ਤੇ ਬੌਬੀ ਦਿਓਲ ਇਸ ਫੰਕਸ਼ਨ ਦੇ ਵਿੱਚ ਸ਼ਾਮਲ ਨਹੀਂ ਹੋਏ। ਹਾਲਾਂਕਿ ਜਿੱਦਾਂ ਹੀ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਪਾਈਆਂ ਜਾਂਦੀਆਂ ਨੇ, ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਪਸੰਦ ਕੀਤੀਆਂ ਜਾਂਦੀਆਂ ਨੇ, ਇਹ ਤਸਵੀਰਾਂ ਵਾਇਰਲ ਵੀ ਹੋ ਜਾਂਦੀਆਂ ਨੇ। ਪਰ ਦੱਸ ਦਈਏ ਕਿ ਇਹ ਦੂਸਰਾ ਵਿਆਹ ਹੈ Hema Malini ਦਾ। ਤਾਂ ਹੇਮਾ ਦੇ ਨਾਲ ਪਿਆਰ ਦੇ ਵਿੱਚ ਆਉਂਦੇ ਨੇ ਜਦੋਂ Dharmendra, ਤਾਂ ਉਹਨਾਂ ਦੇ ਵੱਲੋਂ ਆਪਣਾ ਧਰਮ ਬਦਲਵਾ ਕੇ ਦੂਸਰਾ ਵਿਆਹ ਕਰਵਾਇਆ ਜਾਂਦਾ, ਹੇਮਾ ਦੇ ਨਾਲ ਨਿਕਾਹ ਹੁੰਦਾ ਉਸ ਵੇਲੇ। ਤਾਂ ਇਸ ਵਾਰ ਜੋ ਚੁਤਾਲੀ ਸਾਲ ਬਾਅਦ ਇਹ ਜੋ ਐਨੀਵਰਸਰੀ ਦੇ ਮੌਕੇ ਤੇ, ਚੁਤਾਲੀਵੀਂ ਐਨੀਵਰਸਰੀ ਦੇ ਮੌਕੇ ਤੇ ਇਹ ਜੋ ਛੋਟੀ ਜਿਹੀ ਸੈਰੇਮਨੀ ਕੀਤੀ ਗਈ ਹੈ, ਇਸ ਵਾਰ ਜੈਮਾਲਾ ਪਾਈ ਗਈ ਹੈ। ਫਿਲਹਾਲ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਇਹਨਾਂ ਚੀਜ਼ਾਂ ਨੂੰ ਪਸੰਦ ਕੀਤਾ ਜਾ ਰਿਹਾ ਔਰ Dharmendra ਤੇ ਹੇਮਾ ਦੇ ਫੈਨਸ ਕਾਫੀ ਜ਼ਿਆਦਾ ਖੁਸ਼ ਵੀ ਨੇ।